ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਝਾੜੂ ਲਾਉਣ ਤੋਂ ਪਹਿਲਾਂ ਝਾੜੂ ਲਾਉਣ ਤੋਂ 10 ਮਿੰਟ ਪਹਿਲਾਂ ਇਹ ਕੰਮ ਕਰ ਲੋ ਜੀਵਨ ਦੇ ਵਿੱਚ ਕਦੇ ਵੀ ਦੁਬਾਰਾ ਪੈਸੇ ਦੀ ਕਮੀ ਨਹੀਂ ਹੋਵੇਗੀ ਅਤੇ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਜੇ ਸੁਪਨੇ ਦੇ ਵਿੱਚ ਝਾੜੂ ਦਿਖਾਈ ਦੇਵੇ ਤਾਂ ਇਸ ਦਾ ਕੀ ਕਾਰਨ ਹੁੰਦਾ ਹੈ ਝਾੜੂ ਬਾਰੇ ਹੋਰ ਵੀ ਕੁਝ ਗੱਲਾਂ ਜਾਣਾਂਗੇ ਜੋ ਕਿ ਆਪਣੇ ਲਈ ਸੰਗਤ ਜੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹਨ ਉਹ ਇਹ ਹਨ ਕਿ ਆਮ ਜੋ ਗੱਲਾਂ ਜੋ ਕਿ ਸਮਾਜ ਦੇ ਵਿੱਚ ਚੱਲ ਰਹੀਆਂ ਨੇ ਅੱਜ ਦੀ ਵੀਡੀਓ ਦੇ ਵਿੱਚ ਇਹ ਵੀ ਦੱਸਾਂਗੇ ਕਿ ਗੁਰਮਤਿ ਦੇ ਅਨੁਸਾਰ ਝਾੜੂ ਲਾਉਣ ਤੋਂ ਪਹਿਲਾਂ ਐਸਾ ਕਿਹੜਾ ਕੰਮ ਕੀਤਾ ਜਾਵੇ ਜਿਸ ਨਾਲ ਸੋਖੀ ਸੁਖ ਆ ਜਾਣ ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਝਾੜੂ ਬਾਰੇ ਜੋ ਸਮਾਜਿਕ ਗੱਲਾਂ ਨੇ ਉਹ ਪਹਿਲਾਂ ਕਰਦੇ ਹਾਂ ਸੰਗਤ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ ਸਾਧ ਸੰਗਤ ਜੀ ਆਪਾਂ ਸਾਰੇ ਜਾਣਦੇ ਹਾਂ ਕਿ ਹਰੇਕ ਚੀਜ਼ ਦਾ ਚੰਗਾ ਜਾਂ ਮਾੜਾ ਪ੍ਰਭਾਵ ਹੁੰਦਾ ਹੈ ਅਤੇ ਐਵੇਂ ਦੀ ਹੀ ਇੱਕ ਚੀਜ਼ ਹੈ ਝਾੜੂ ਜੋ ਕਿ ਗੰਦਗੀ ਨੂੰ ਬਾਹਰ ਕੱਢਣ ਲਈ ਸਾਡੀ ਮਦਦ ਕਰਦਾ ਹੈ ਪਰ ਕਈ ਲੋਕ ਇਸ ਨੂੰ ਆਪਣੇ ਪੂਜਣ ਵਾਲੇ ਗੁਰੂ ਦੀ ਪ੍ਰਤੀਕ ਵੀ ਮੰਨਦੇ ਹਨ ਉਹ ਕਹਿੰਦੇ ਨੇ ਜੇ ਆਪਾਂ ਕੁਝ ਨਿਯਮਾਂ ਦੀ ਪਾਲਣਾ ਕਰਾਂਗੇ ਤਾਂ ਘਰ ਦੇ ਵਿੱਚ ਹਰੇਕ ਸੁੱਖ ਦਾ ਵਾਸ ਹੋ ਜਾਂਦਾ ਹੈ ਪਰ ਉਹਨਾਂ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਜੇ ਅਸੀਂ ਕੁਝ ਗਲਤੀਆਂ ਕਰਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਦੁਲਦਰਾ ਆ ਜਾਂਦਾ ਹੈ ਆਓ ਜਾਣਦੇ ਹਾਂ ਕੁਝ ਨਿਯਮ ਤੇ ਮਾਨਮਤਾਵਾਂ ਕਿ ਸ਼ਾਮ ਨੂੰ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ ਇਸ ਨਾਲ ਤੇ ਲੀਦਰ ਆਉਂਦਾ ਹੈ ਪਰ ਇਥੇ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਕਿਸੇ ਕਾਰਨ ਕਰਕੇ ਸ਼ਾਮ ਨੂੰ ਝਾੜੂ ਲਾਉਣਾ ਵੀ ਪੈ ਜਾਵੇ ਤਾਂ ਜੋ ਕੂੜਾ ਜਾਂ ਕੂੜੇ ਦੀ ਮਿੱਟੀ ਦੇ ਵਿੱਚ ਤੁਹਾਡੇ ਘਰੋਂ ਨਿਕਲੀ ਹੈ ਉਸ ਨੂੰ ਕਿਸੇ ਭਾਂਡੇ ਜਾਂ ਨਫਾਫੇ ਦੇ ਵਿੱਚ ਪਾ ਕੇ ਰੱਖ ਲਓ ਅਤੇ ਸਵੇਰੇ ਹੀ ਉਸ ਨੂੰ ਬਾਹਰ ਸੁੱਟੋ ਕਿਹਾ ਜਾਂਦਾ ਹੈ ਕਿ ਝਾੜੂ ਨੂੰ ਹਮੇਸ਼ਾ ਰਸੋਈ ਤੋਂ ਦੂਰ ਹੀ ਰੱਖੋ ਇਸ ਦੇ ਪਿੱਛੇ ਇਹ ਕਾਰਨ ਮੰਨਿਆ ਜਾਂਦਾ ਹੈ ਕਿ ਇਹ ਰਿਜਕ ਦੇ ਵਿੱਚ ਕਾਟਾ ਲੈ ਕੇ ਆਉਂਦਾ ਹੈ ਕਿਉਂਕਿ ਝਾੜੂ ਪੋਚੇ ਦਾ ਨਾਤਾ ਗੰਦਗੀ ਨਾਲ ਹੁੰਦਾ ਹੈ ਇਸ ਲਈ ਇਸ ਤਰ੍ਹਾਂ ਘਰ ਦੇ ਜੀਵਾਂ ਦੀ ਸਿਹਤ ਤੇ ਮਾੜਾ ਅਸਰ ਪੈਂਦਾ ਹੈ ਇਸ ਕਰਕੇ ਘਰ ਦੇ ਰਿਜਕ ਦੇ ਵਿੱਚ ਵਾਧੇ ਦੇ ਲਈ ਝਾੜੂ ਨੂੰ ਹਮੇਸ਼ਾ ਰਸੋਈ ਤੋਂ ਦੂਰ ਰੱਖਿਆ ਜਾਵੇ ਕਿਹਾ ਜਾਂਦਾ ਹੈ ਕਿ ਝਾੜੂ ਨੂੰ ਕਦੇ ਵੀ ਸਾਹਮਣੇ ਨਾ ਰੱਖਿਆ ਜਾਵੇ ਹਮੇਸ਼ਾ ਝਾੜੂ ਨੂੰ ਕਿਸੇ ਉੱਚੀ ਜਗ੍ਹਾ ਤੇ ਲੁਕੋ ਕੇ ਰੱਖੋ ਸਮਾਜਿਕ માનਤਾਵਾਂ ਦੇ ਅਨੁਸਾਰ ਝਾੜੂ ਨੂੰ ਸਾਹਮਣੇ ਰੱਖਣ ਨਾਲ ਘਰ ਵਿੱਚ ਦਲੇਦਰ ਦਾ ਪ੍ਰਸਾਰ ਹੁੰਦਾ ਹੈ ਪਰ ਵਿਗਿਆਨਿਕ માનਤਾਵਾਂ ਦੇ ਅਨੁਸਾਰ ਇਸ ਤਰ੍ਹਾਂ ਕਰਨ ਨਾਲ ਝਾੜੂ ਨਾਲ ਲੱਗੀ ਹੋਈ ਬੈਕਟੀਰੀਆ ਘਰ ਵਿੱਚ ਫੈਲਦੇ ਨੇ ਜਦੋਂ ਆਪਾਂ ਝਾੜੂ ਨੂੰ ਕੋਲੇ ਵਿੱਚ ਜਾਂ ਫਿਰ ਸਾਹਮਣੇ ਰੱਖ ਦਿੰਦੇ ਹਾਂ ਤਾਂ ਫਿਰ ਲੰਘਦੇ ਆਉਂਦੇ ਸਾਡੇ ਪੈਰਾਂ ਨੂੰ ਲੱਗਦਾ ਹੈ ਜਿਸ ਕਾਰਨ ਝਾੜੂ ਉੱਪਰ ਲੱਗੀ ਹੋਈ ਬੈਕਟੀਰੀਆ ਸਾਡੇ ਘਰ ਦੇ ਜੀਵਾਂ ਦੇ ਸਰੀਰ ਤੇ ਲੱਗ ਜਾਂਦੇ ਨੇ ਤੇ ਉਹ ਬਿਮਾਰੀਆਂ ਦੇ ਸੰਪਰਕ ਵਿੱਚ ਆ ਜਾਂਦੇ ਨੇ ਜਿਸ ਨਾਲ ਉਹਨਾਂ ਦੇ ਬਿਮਾਰ ਹੋਣ ਦਾ ਖਤਰਾ ਵੱਧ ਜਾਂਦਾ ਹੈ ਅਤੇ ਉਹ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਨੇ ਸਮਾਜਿਕ માનਤਾਵਾਂ ਦੇ ਅਨੁਸਾਰ ਕਦੇ ਵੀ ਝਾੜੂ ਨੂੰ ਖੜਾ ਕਰਕੇ ਨਹੀਂ ਰੱਖਣਾ ਚਾਹੀਦਾ ਇਹ ਸਾਡੇ ਘਰ ਦੀਆਂ ਬਜ਼ੁਰਗ ਬੀਬੀਆਂ ਤੋਂ ਸੁਣਿਆ ਹੀ ਹੋਵੇਗਾ ਇਹ ਗੱਲ ਕਿ ਝਾੜੂ ਬੁੱਕਰ ਨੂੰ ਖੜਾ ਕਰਕੇ ਨਾ ਰੱਖੋ ਜਾਂ ਫਿਰ ਟੁੱਟਿਆ ਹੋਇਆ ਮਾਂਜਾ ਜਾਂ ਝਾੜੂ ਕਦੇ ਵੀ ਘਰ ਵਿੱਚ ਨਾ ਰੱਖੋ ਜਿਸ ਨਾਲ ਮੁਸੀਬਤਾਂ ਆਉਂਦੀਆਂ ਨੇ ਸਮਾਜਿਕ માનਤਾਵਾਂ ਇਹ ਵੀ ਕਹਿੰਦੀਆਂ ਨੇ ਕਿ ਜਿਵੇਂ ਆਪਾਂ ਝਾੜੂ ਨੂੰ ਪੈਰ ਨਾਲ ਇੱਧਰ ਜਾਂ ਉੱਧਰ ਸੁੱਟਦੇ ਹਾਂ ਇਹ ਕੰਮ ਵੀ ਕਦੇ ਨਹੀਂ ਕਰਨਾ ਚਾਹੀਦਾ ਝਾੜੂ ਨੂੰ ਪਿਆਰ ਨਾ ਲਗਾਓ ਸੰਗਤ ਜੀ ਹੁਣ ਅਸੀਂ ਜਾਣਦੇ ਹਾਂ ਕਿ ਝਾੜੂ ਲਗਾਉਣ ਤੋਂ 10 ਮਿੰਟ ਪਹਿਲਾਂ ਕਿਹੜਾ ਕੰਮ ਕਰਨਾ ਚਾਹੀਦਾ ਹੈ ਜਿਸ ਨਾਲ ਕਦੇ ਵੀ ਪਿਆਸੇ ਦੀ ਕਮੀ ਨਹੀਂ ਆਉਂਦੀ ਭਾਵੇਂ ਤੁਸੀਂ ਇਸ਼ਨਾਨ ਕੀਤਾ ਹੈ ਜਾਂ ਫਿਰ ਨਹੀਂ ਝਾੜੂ ਲਾਉਣ ਤੋਂ 10 ਮਿੰਟ ਪਹਿਲਾਂ ਇਹ ਕੰਮ ਜ਼ਰੂਰ ਕਰ ਲਵੋ ਸਭ ਤੋਂ ਪਹਿਲਾਂ ਬਾਲਟੀ ਲਓ ਫਿਰ ਉਸ ਦੇ ਵਿੱਚ ਥੋੜਾ ਜਿਹਾ ਜਲ ਪਾ ਕੇ ਸਾਰੇ ਘਰ ਦੇ ਵਿੱਚ ਛੱਟਾ ਦਿਓ ਅਤੇ ਫਿਰ ਇਸ ਤੋਂ ਬਾਅਦ ਹੀ ਝਾੜੂ ਲਗਾਓ ਇਸੇ ਪਿੱਛੇ ਇਹ ਕਾਰਨ ਮੰਨਿਆ ਜਾਂਦਾ ਹੈ ਕਿ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੋਂ ਹੀ ਨਕਾਰਾਤਮਕ ਘਰ ਦੇ ਵਿੱਚ ਵਾਸ ਕਰਦੀ ਹੈ ਜੇਕਰ ਆਪਾਂ ਝਾੜੂ ਲਾਉਣ ਤੋਂ ਪਹਿਲਾਂ ਇਹ ਕੰਮ ਕਰ ਲਵਾਂਗੇ ਤਾਂ ਸਾਡੇ ਘਰ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ ਅਤੇ ਜਿਸ ਘਰ ਵਿੱਚ ਇਹ ਕੰਮ ਰੁਚਾਣਾ ਕੀਤਾ ਜਾਂਦਾ ਹੈ ਉੱਥੇ ਸਕਾਰਾਤਮਕਤਾ ਤਾਕਤ ਦਾ ਵਾਸ ਹੁੰਦਾ ਹੈ ਅਤੇ ਉੱਥੇ ਕਦੇ ਵੀ ਪੈਸੇ ਦੀ ਕਮੀ ਨਹੀਂ ਰਹਿੰਦੀ ਪੋਚਾ ਲਾਉਣ ਤੋਂ ਪਹਿਲਾਂ ਨੀਮ ਦੇ ਕੁਝ ਪਤੇ ਪਾਣੀ ਵਿੱਚ ਉਬਾਲ ਲਓ ਫਿਰ ਉਸ ਨੀਮ ਦੇ ਪਾਣੀ ਨੂੰ ਛਾਣ ਕੇ ਉਸ ਪਾਣੀ ਨਾਲ ਘਰ ਵਿੱਚ ਪੋਚਾ ਲਗਾਓ ਇਸ ਵਿੱਚ ਘਰ ਵਿੱਚ ਨੈਗੇਟਿਵ ਸ਼ਕਤੀਆਂ ਦਾ ਖਾਤਮਾ ਹੋਵੇਗਾ ਅਤੇ ਪੋਜ਼ੀਟਿਵ ਸ਼ਕਤੀਆਂ ਦਾ ਵਾਸ ਹੋਵੇਗਾ ਜਿਸ ਨਾਲ ਘਰ ਵਿੱਚ ਕਲੇ ਕਲੇਸ਼ ਹਮੇਸ਼ਾ ਨਹੀਂ ਖਤਮ ਹੋ ਜਾਵੇਗਾ ਅਤੇ ਉੱਥੇ ਸਿਰਫ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਵਾਸ ਹੋਵੇਗਾ ਸੰਗਤ ਜੀ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਉਸ ਵਿੱਚ ਇੱਕ ਪੰਗਤੀ ਆਉਂਦੀ ਹੈ ਮਨ ਮੈਲਾ ਸਭ ਕੁਛ ਮੈਲਾ ਤੰ ਤੋਤੇ ਮਨ ਹਾਸ਼ਾ ਹੋਏ ਗੁਰਮਤ ਵਿੱਚ ਵਾਹਿਗੁਰੂ ਦੇ ਨਾਮ ਦੀ ਤਾਕਤ ਨੂੰ ਮੁੱਖ ਰੱਖਿਆ ਗਿਆ ਹੈ ਬੀਬੀਆਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਘਰ ਦੀ ਸਾਬ ਸਫਾਈ ਕਰਦੀਆਂ ਨੇ ਤੇ ਜੇ ਅਸੀਂ ਨਾਲ ਹੀ ਨਾਲ ਵਾਹਿਗੁਰੂ ਕਹਿ ਲਈਏ ਤਾਂ ਸਾਡੇ ਮਨ ਤੇ ਜੰਮੇ ਹੋਏ ਵਿਕਾਰਾਂ ਦੀ ਮੈਲ ਵੀ ਸਾਫ਼ ਹੋ ਜਾਂਦੀ ਹੈ ਇਸ ਲਈ ਮੇਰੀਆਂ ਭੈਣਾਂ ਜਦੋਂ ਵੀ ਘਰ ਦੀ ਸਫਾਈ ਕਰਦੀਆਂ ਨੇ ਤਾਂ ਨਾਲ ਹੀ ਨਾਲ ਵਾਹਿਗੁਰੂ ਦਾ ਜਾਪ ਕਰਿਆ ਕਰੋ ਤੇ ਘਰ ਦੀ ਗੰਦਗੀ ਦੇ ਨਾਲ-ਨਾਲ ਸਾਡੇ ਮਨ ਦੀ ਗੰਦਗੀ ਵੀ ਸਾਫ਼ ਹੋ ਜਾਂਦੀ ਹੈ ਜਿਨ੍ਹਾਂ ਨੂੰ ਜਪਜੀ ਸਾਹਿਬ ਦੀ ਬਾਣੀ ਆਉਂਦੀ ਹੈ ਉਹ ਜਪਜੀ ਸਾਹਿਬ ਦੀ ਬਾਣੀ ਪੜ ਲਿਆ ਕਰੋ ਜਿਨ੍ਹਾਂ ਨੂੰ ਚਉਪਈ ਸਹਿਬ ਦਾ ਪਾਠ ਜ਼ੁਬਾਨੀ ਜ਼ਿਆਦਾ ਹੈ ਉਹ ਚਉਪਈ ਸਹਿਬ ਜੀ ਦਾ ਪਾਠ ਕਰ ਲਿਆ ਕਰੋ ਅਤੇ ਜਿਨ੍ਹਾਂ ਨੇ ਮੋਲ ਮੰਤਰ ਜੀ ਦਾ ਪਾਠ ਕਰਨਾ ਹੋਵੇ ਉਹ ਮੋਲ ਮੰਤਰ ਦਾ ਛਾਪ ਕਰਦੇ ਰਹਿਣ ਕਹਿਣ ਤੋਂ ਭਾਵ ਜੋ ਵੀ ਜ਼ੁਬਾਨੀ ਤੁਹਾਨੂੰ ਯਾਦ ਹੈ ਕੰਠ ਹੈ ਬਾਣੀ ਉਸੇ ਬਾਣੀ ਦਾ ਛਾਪ ਕਰ ਲੋ ਜੋ ਬਾਣੀ ਤੁਹਾਨੂੰ ਸੌਖੀ ਲੱਗਦੀ ਹੈ ਉਸ ਦਾ ਛਾਪ ਤੁਸੀਂ ਝਾੜੂ ਲਗਾਉਂਦੇ ਸਮੇਂ ਕਰਨਾ ਹੈ ਪਾਵ ਕੇ ਵਾਈ ਗਰੂ ਦਾ ਨਾਮ ਛਪਣਾ ਹੈ ਬਾਣੀ ਭਾਵੇਂ ਕੋਈ ਵੀ ਪੜ ਲਵੋ ਕਿਉਂਕਿ ਇਸ ਨਾਲ ਸਾਡੇ ਮਾਨ ਦੇ ਵਿਕਾਰ ਦੂਰ ਹੋੁੰਦੇ ਨੇ ਅਤੇ ਸਾਡੇ ਘਰ ਦੇ ਵਿੱਚੋਂ 네ਗੇਟਿਵ ਊਰਜਾ ਬਾਹਰ ਜਾਵੇਗੀ ਕਲੇ ਕਲੇਸ਼ ਖਤਮ ਹੋ ਜਾਵੇਗਾ ਕਿਉਂਕਿ ਵਾਈ ਗਰੂ ਨਾਮ ਦੀਆਂ ਤਰੰਗਾਂ ਦਾ ਸਾਡੇ ਚਾਰੇ ਪਾਸੇ ਪਸਾਰਾ ਹੋਵੇਗਾ ਕਿਉਂਕਿ ਸੰਗਤ ਜੀ ਘਰ ਦਾ ਕੋਈ ਵੀ ਐਸਾ ਕੋਨਾ ਨਹੀਂ ਹੈ ਜਿਸ ਨੂੰ ਅਸੀਂ ਸਾਫ਼ ਨਹੀਂ ਕਰਦੇ ਤੁਸੀਂ ਇੱਕ ਹਫ਼ਤੇ ਵਿੱਚ ਦੇਖੋਗੇ ਘਰ ਦਾ ਵਾਤਾਵਰਣ ਘਰ ਦਾ ਮਾਹੌਲ ਇਹ ਬਦਲ ਜਾਵੇਗਾ ਕਿਉਂਕਿ ਘਰ ਦੀਆਂ ਮਾਤਾਵਾਂ ਪੈਣਾ ਘਰ ਨੂੰ ਸਵਰਗ ਅਤੇ ਨਰਕ ਬਣਾਉਂਦੀਆਂ ਨੇ ਇੱਕ ਸਿਆਣੀ ਬੀਬੀ ਘਰ ਨੂੰ ਸਾਫ਼-ਸੁਥਰਾ ਰੱਖਦੀ ਹੈ ਭਾਵੇਂ ਉੱਥੇ ਸੁੱਖ-ਸਹੂਲਤਾਂ ਘਾਟੇ ਹੀ ਹੋਣ ਤਾਂ ਵੀ ਮਨ ਨੂੰ ਪੌਂਦਾ ਹੈ ਅਤੇ ਦੂਜੇ ਪਾਸੇ ਸਾਰੀਆਂ ਸੁੱਖ-ਸਹੂਲਤਾਂ ਵੀ ਹੋਣ ਪਰ ਸਿਆਣਪ ਨਾ ਹੋਵੇ ਤਾਂ ਘਰ ਵਿੱਚ ਸਫਾਈ ਨਹੀਂ ਹੁੰਦੀ ਚਾਰੇ ਪਾਸੇ ਗੰਦਕ ਹੀ ਗੰਦਕ ਹੀ ਫੈਲੀ ਹੋਵੇ ਤਾਂ ਉਹ ਘਰ ਨਰਕ ਜਾਪਦਾ ਹੈ ਆਪਣੇ ਸਭ ਦੇ ਘਰਾਂ ਦੇ ਵਿੱਚ ਅਕਸਰ ਹੀ ਜਾਲੇ ਲੱਗ ਜਾਂਦੇ ਨੇ ਇਹ ਜਾਲੇ ਹਮੇਸ਼ਾ ਇਹੀ ਚਾਹੁੰਦੇ ਨੇ ਕਿ ਘਰ ਦੇ ਵਿੱਚ ਕੋਈ ਬਿਮਾਰ ਪਾਵੇ ਮੈਨੂੰ ਬਿਮਾਰ ਉਹ ਤੱਕਦਾ ਰਹੇ ਦੇਖਦਾ ਰਹੇ ਇਹ ਘਰ ਵਿੱਚ ਬਿਮਾਰੀਆਂ ਦਾ ਪਸਾਰਾ ਕਰਦਾ ਹੈ ਇਹ ਉਜਾੜ ਪਾਲਦਾ ਹੈ ਕਿਉਂਕਿ ਜਿੰਨਾ ਘਰਾਂ ਵਿੱਚ ਕੋਈ ਵਸਦਾ ਨਹੀਂ ਹਮੇਸ਼ਾ ਉਹਨਾਂ ਘਰਾਂ ਵਿੱਚ ਜਾਲੇ ਲੱਗਦੇ ਨੇ ਇਸ ਲਈ ਜਾਲਿਆਂ ਨੂੰ ਸਾਫ਼ ਕਰਦੇ ਰਹਿਣਾ ਚਾਹੀਦਾ ਹੈ ਜਦੋਂ ਆਪਾਂ ਝਾੜੂ ਮਾਂਜਾ ਲਗਾਉਂਦੇ ਹਾਂ ਸਮ ਵਾਈਗੁਰੂ ਵਾਈਗੁਰੂ ਦਾ ਨਾਮ ਚੱਪਿਆ ਕਰੋ ਤੁਹਾ ਘਰ ਦੀ ਗੰਦਗੀ ਦਾ ਆਪਣਾ ਝਾੜੂ ਬਾਹਰ ਕੱਢ ਹੀ ਜਾਂਦਾ ਹੈ ਅਤੇ ਜੋ ਮਨ ਦੀ ਮੈਲ ਹੈ ਉਹ ਵੀ ਬਾਹਰ ਨਿਕਲ ਜਾਵੇਗੀ ਹਮੇ ਹੰਕਾਰ ਦੀ ਭਾਵਨਾ ਦੂਰ ਹੋਵੇਗੀ ਅਤੇ ਪ੍ਰੇਮ ਪਿਆਰ ਘਰ ਦੇ ਵਿੱਚ ਵਾਸ ਕਰੇਗਾ ਅਸੀਂ ਅਕਸਰ ਹੀ ਕਹਿੰਦੇ ਹਾਂ ਕਿ ਸਾਡੇ ਘਰ ਵਿੱਚ ਬਰਕਤ ਨਹੀਂ ਟਿਕਦੀ ਇਹ ਸਭ ਨੈਗੇਟਿਵ ਊਰਜਾ ਅਸੀਂ ਆਪਣੇ ਆਪ ਹੀ ਫਲਾਰਾਏ ਹਾਂ ਜਦ ਹਰ ਪਾਸੇ ਵਾਈਗੁਰੂ ਦਾ ਨਾਮ ਚਾਪ ਹੋਵੇਗਾ ਤਾਂ ਬਰਕਤ ਸਾਡੇ ਘਰ ਵਿੱਚ ਆਪਣੇ ਆਪ ਆਵੇਗੀ। ਕਈ ਲੋਕ ਅਕਸਰ ਹੀ ਕਹਿੰਦੇ ਨੇ ਕਿ ਸਾਡੇ ਤਾਂ ਬੱਚੇ ਸਾਡੇ ਕਦੇ ਆਖੇ ਨਹੀਂ ਲੱਗਦੇ। ਸਾਡਾ ਕਹਿਣਾ ਨਹੀਂ ਮੰਨਦੇ। ਸੰਗਤ ਜੀ ਇਹੋ ਜਿਹਾ ਮਾਹੌਲ ਅਸੀਂ ਆਪਣੇ ਘਰ ਵਿੱਚ ਬਣਾਇਆ ਹੈ। ਜਦੋਂ ਆਪਾਂ ਵਾਈ ਗੁਰੂ ਦਾ ਨਾਮ ਜਪਣਾ ਸ਼ੁਰੂ ਕਰਾਂਗੇ ਤਾਂ ਸਾਡੇ ਬੱਚੇ ਵੀ ਵਾਈ ਗੁਰੂ ਦੇ ਨਾਮ ਨਾਲ ਚੱਲਣਗੇ। ਇੱਕ ਪੁਰਾਣੀ ਕਹਾਵਤ ਹੈ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਹੈ। ਜਦੋਂ ਘਰ ਦਾ ਇੱਕ ਜੀ ਹੀ ਬਾਣੀ ਪੜਨ ਲੱਗ ਜਾਵੇ ਤਾਂ ਘਰ ਦਾ ਮਾਹੌਲ ਹੀ ਇਹੋ ਜਿਹਾ ਹੋਣ ਲੱਗ ਜਾਵੇਗਾ ਕਿ ਬਾਕੀ ਸਾਰੇ ਹੀ ਵਾਹਿਗੁਰੂ ਦੇ ਨਾਮ ਦੇ ਨਾਲ जोड ਜਾਣਗੇ ਸਾਧ ਸੰਗਤ ਜੀ ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਤੇ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ